ਅਕਤੂਬਰ 7, 2023 ਨੂੰ ਜਦੋਂ ਘਟਨਾ ਇਹ ਵਾਪਰੀ ਹੈ ਕਿ ਹਮਾਸ ਵਾਲਿਆਂ ਨੇ ਇਜ਼ਰਾਈਲ ਤੇ ਹਮਲਾ ਕੀਤਾ, ਜਿਹਦੇ ਵਿੱਚ ਬਹੁਤ ਸਾਰੇ ਵਿਅਕਤੀ ਉਹਨਾਂ ਮਾਰ ਦਿੱਤੇ, ਤੇ ਦੁਨੀਆ ਨੂੰ ਬੜਾ ਅਚੰਭਾ ਵੀ ਲੱਗਿਆ ਸੀ, ਪਰ ਲੋਕਾਂ ਨੇ ਉਸ ਗੱਲ ਨੂੰ ਭੰਡਿਆ ਸੀਗਾ ਕਿ ਉਹਨਾਂ ਨੇ ਬਹੁਤ ਗਲਤ ਕੰਮ ਜਿਹੜਾ ਕੀਤਾ ਆ। ਹਾਲਾਂਕਿ ਜਿਹੜੀਆਂ ਉੱਥੋਂ ਵੱਖਰੀਆਂ ਵੱਖਰੇ ਤਰ੍ਹਾਂ ਦੀਆਂ ਰਿਪੋਰਟਸ ਆ ਰਹੀਆਂ ਸੀਗੀਆਂ, ਕਨਫਲਿਕਟਿੰਗ ਗੱਲਾਂ ਬਾਤਾਂ ਸੀਗੀਆਂ, ਪਰ ਲੋਕਾਂ ਨੇ ਫੇਰ ਵੀ ਉਸ ਗੱਲ ਨੂੰ ਭੰਡਿਆ। ਪਰ ਇੱਦਾਂ ਲੱਗਦਾ ਉਹ ਤੋਂ ਬਾਅਦ ਇਜ਼ਰਾਈਲ ਨੇ ਇੱਕ ਕਿਸਮ ਦਾ ਇੱਕ ਨਾ ਉਸ ਗੱਲ ਨੂੰ ਬੇਸ ਬਣਾ ਕੇ ਪਹਿਲਾਂ ਤਾਂ ਗਾਜ਼ਾ ਜਿਹੜਾ ਹੈ ਉਹਦੇ ਤੇ ਹਮਲੇ ਕੀਤੇ, ਔਰ ਐਸੇ ਹਮਲੇ ਕੀਤੇ, ਕਦੇ ਪਾਪੂਲੇਸ਼ਨ ਨੂੰ ਇੱਕ ਪਾਸਿਓਂ ਦੂਜੇ ਪਾਸੇ, ਕਦੇ ਉੱਧਰੋਂ ਦੂਜੇ ਪਾਸੇ, ਔਰ ਉਹ ਹਮਲੇ ਹਜੇ ਤੱਕ ਚੱਲ ਰਹੇ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ ਮਰ ਚੁੱਕੇ ਨੇ। ਕਦੇ ਕਿਹਾ ਜਾਂਦਾ ਸੀ ਵੀ ਇਹਨਾਂ ਦੀਆਂ ਥੱਲੇ ਟਨਲਾਂ ਬਣਾਈਆਂ ਹੋਈਆਂ ਨੇ, ਇਹਨਾਂ ਦੇ ਵਿੱਚ ਲੋਕ ਛੁਪੇ ਹੋਏ ਨੇ। ਇੱਦਾਂ ਦੀ ਗੱਲਬਾਤ ਕਰਕੇ ਇਜ਼ਰਾਈਲ ਨੇ ਆਪਣੇ ਹਮਲੇ ਉੱਥੇ ਸ਼ੁਰੂ ਰੱਖੇ। ਅੱਛਾ ਜੀ, ਫੇਰ ਕੀ ਹੁੰਦਾ ਵੀ ਨਾਲ ਦੀ ਨਾਲ ਹਿਜ਼ਬੁੱਲਾ ਦੇ ਨਾਲ ਇਹਨਾਂ ਦੀ ਜਿਹੜੀ ਆ ਵਾਰਤਾਲਾਪ ਜਿਹੜੀ ਆ ਉਹ ਬੜੇ ਚਿਰਾਂ ਤੋਂ ਚੱਲਦੀ ਆ ਰਹੀ ਸੀਗੀ, ਤੇ ਲਬਨਾਨ ਤੋਂ ਇਹਨਾਂ ਦੇ ਨਾਲ ਉੱਥੇ ਵੀ ਹਮਲੇ ਹੋਣੇ ਸ਼ੁਰੂ ਹੋ ਗਏ ਔਰ ਫਿਰ ਇਹਨਾਂ ਨੇ ਲਬਨਾਨ ਤੇ ਵੀ ਹਮਲੇ ਕਰ ਦਿੱਤੇ। ਔਰ ਫਿਰ ਕਰਦੇ ਕਰਾਉਂਦੇ ਜੀ ਕੋਈ 30 ਸਾਲ ਹੋ ਗਏ ਹੋਣੇ ਆ ਜਦੋਂ ਦੇ ਮਿਸਟਰ ਨੇਤਨਯਾਹੂ ਹੋਰਾਂ ਨੇ ਇੱਕ ਗੱਲ ਨਾ ਪੱਕਾ ਹੀ ਰੱਟ ਲਾਇਆ ਵੀ ਜਿਹੜਾ ਈਰਾਨ ਆ, ਉਹਨਾਂ ਨੇ ਐਟੋਮਿਕ ਬੰਬ ਜਿਹੜਾ ਬਣਾਉਣ ਲਈ ਉਹਨਾਂ ਦੀ ਰੇਸ ਲੱਗੀ ਹੋਈ ਆ। ਹਾਲਾਂਕਿ IAEA ਜਿਹੜੀ ਆ ਉਹਦੇ ਤੇ ਪੂਰੀ ਨਿਗਰਾਨੀ ਕਰ ਰਹੀ ਆ, ਤੇ ਇੱਧਰ ਇਜ਼ਰਾਈਲ ਵਾਲਿਆਂ ਕੋਲ ਕੀ ਹੈ ਕੀ ਨਹੀਂ, ਯਾਨੀ ਕਿ ਪਰਮਾਣੂ ਹਥਿਆਰ, ਉਹ IAEA ਉੱਥੇ ਕੋਈ ਨਹੀਂ ਗੱਲਬਾਤ ਕਰਦੀ। ਉਹ ਇਹਨਾਂ ਤੇ ਸਿਰਫ ਲੋਕਾਂ ਨੂੰ ਇਹ ਯਕੀਨ ਆ ਜੀ ਵੀ ਹਾਂ, ਇਹ ਉੱਦਾਂ ਦਾ ਕੋਈ ਕੰਮ ਨਹੀਂ ਕਰਨਗੇ। ਈਰਾਨ ਨੂੰ ਸਾਰੇ ਲੋਕ ਕਹਿੰਦੇ ਵੀ ਉਹ ਡੀਸਟੇਬਲਾਈਜ਼ਿੰਗ ਫੋਰਸ ਆ, ਫਲਾਨਾ ਢੀਂਗੜਾ, ਪਰ ਲੱਗਦਾ ਵੀ ਇਜ਼ਰਾਈਲ ਨੇ ਕਦੇ ਵੈਸਟਰਨ ਨੇਸ਼ਨ ਤੇ ਕਿਸੇ ਤੇ ਕਦੇ ਕੋਈ ਹਮਲਾ ਕੀਤਾ ਨਹੀਂ। ਹਾਂ, ਉਹਨਾਂ ਦੇ ਇੱਕ ਪ੍ਰੈਜ਼ੀਡੈਂਟ ਆਇਆ ਸੀ ਜਿਹਨੇ ਇੱਕ ਵਾਰੀ ਬਿਆਨ ਦੇ ਦਿੱਤਾ ਸੀਗਾ ਕਿ ਅਸੀਂ ਇਜ਼ਰਾਈਲ ਨੂੰ ਇਸ ਧਰਤੀ ਤੋਂ ਫਨਾਹ ਕਰ ਦਿਆਂਗੇ, ਪਰ ਉਹਨੂੰ ਲੋਕਾਂ ਨੇ ਹਟਾ ਦਿੱਤਾ। ਉਹ ਤੋਂ ਬਾਅਦ he is not a president anymore. ਪਰ ਹੁਣ ਜਿਹੜੀ ਗੱਲਬਾਤ ਈਰਾਨ ਦੇ ਨਾਲ ਹੋਈ ਹੈ ਜੀ, ਉਹ ਇੱਦਾਂ ਲੱਗਦਾ ਵੀ ਇਜ਼ਰਾਈਲ ਵਾਲਿਆਂ ਦੇ ਮਨ ਦੇ ਵਿੱਚ ਨਾ ਡਰ ਬਹੁਤ ਵੱਡਾ ਬੈਠਾ ਹੋਇਆ ਹੈ। ਹਾਲਾਂਕਿ ਇਹਨਾਂ ਕੋਲ ਹਥਿਆਰ ਵੀ ਆ, ਵੱਡੀਆਂ ਜਿਹੜੀਆਂ ਤਾਕਤਾਂ ਨੇ ਉਹ ਵੀ ਇਹਨਾਂ ਦੀ ਸਪੋਰਟ ਤੇ ਬੈਠੀਆਂ ਨੇ। ਆਹ G7 ਵਾਲੇ ਜਿਹੜੇ ਮੁਲਕ ਆ ਸਾਰੇ ਦੇ ਸਾਰੇ ਉਹ ਇਹਨਾਂ ਦੀ ਹਮਾਇਤ ਕਰਦੇ ਵੀ ਇਹਨਾਂ ਨੂੰ ਆਪਣੇ ਆਪ ਨੂੰ ਡਿਫੈਂਡ ਕਰਨ ਦਾ ਹੱਕ ਆ। ਪਰ ਹੁਣ ਗੱਲ ਇਹ ਆ ਵੀ ਜੇ ਤਾਂ ਕਿਸੇ ਨੇ ਇਹਨਾਂ ਤੇ ਹਮਲਾ ਕੀਤਾ ਹੋਵੇ, ਫੇਰ ਤਾਂ ਇਹਨਾਂ ਨੂੰ ਹੱਕ ਹੈਗਾ, ਪਰ ਜੇ ਇਹ ਆਪ ਹੀ ਜਾ ਕੇ ਹਮਲਾ ਕਰੀ ਜਾਣ ਤਾਂ ਫੇਰ ਕਿੱਧਰ ਦੀ ਗੱਲ ਰਹਿ ਗਈ ਜੀ? IAEA ਨੇ ਦੱਸਿਆ ਵੀ ਉੱਥੇ ਕੋਈ ਨਿਊਕਲੀਅਰ ਜਾਂ ਪਰਮਾਣੂ ਹਥਿਆਰ ਜਿਹੜਾ ਉਹ ਨਹੀਂ ਬਣ ਰਿਹਾ, ਪਰ ਉਹਦਾ ਯਕੀਨ ਨਹੀਂ ਹੈ।
ਅੱਛਾ, ਜੇ ਚਲੋ ਈਰਾਨ ਤੇ ਮੰਨ ਵੀ ਲਿਆ ਜਾਵੇ ਭਈ ਈਰਾਨ ਵਾਲੇ ਜਿਹੜੇ ਜੀ ਉੱਧਰ ਉਹ ਕੋਈ ਤਿਆਰੀ ਕਰ ਰਹੇ ਨੇ, ਪਤਾ ਨਹੀਂ ਕਿੱਥੋਂ ਤੱਕ ਉਹਨਾਂ ਦੀ ਗੱਲ ਪਹੁੰਚੀ ਆ, ਪਰ ਗਾਜ਼ਾ ਦੇ ਵਿੱਚ ਜਿਹੜੇ ਬੱਚੇ ਭੁੱਖੇ ਮਰ ਰਹੇ ਨੇ, ਜਿਹੜੇ ਕਈ ਏਡ ਸੈਂਟਰ ਤੋਂ ਆ ਕੇ ਰੋਟੀ ਪਾਣੀ ਲਈ ਆਪਣੇ ਠੂਠੇ ਲੈ ਕੇ ਆ ਰਹੇ ਵੀ ਖਾਣ ਨੂੰ ਕੁਝ ਮਿਲ ਜਾਏ, ਉਹਨਾਂ ਤੇ ਬੰਬਬਾਰੀ ਕੀਤੀ ਜਾ ਰਹੀ ਹੈ, ਰੋਜ਼ ਬੱਚੇ ਮਾਰੇ ਜਾ ਰਹੇ ਨੇ। ਇਹ ਕਿੱਥੋਂ ਦੀ ਦਿਆਨਤਦਾਰੀ ਹੈ ਜੀ? ਇਹ ਕਿਹੜੇ ਮੁਲਕ, ਮਤਲਬ ਜਿਹੜੇ ਬਾਕੀ ਦੁਨੀਆ ਸਾਰੀ ਇਸ ਵੇਲੇ ਚੁੱਪ ਬੈਠੀ ਆ, ਉਹਦੇ ਤੋਂ ਪਤਾ ਨਹੀਂ ਇਸਰਾਈਲ ਤੋਂ ਡਰਦੇ ਨੇ ਲੋਕ ਜਾਂ ਕੀ ਗੱਲ ਆ, ਕਿਹੜਾ ਐਸਾ ਮੰਤਰ ਆ ਉਹਨਾਂ ਕੋਲ ਭਈ ਛੋਟੇ ਬੱਚੇ ਮਰ ਰਹੇ ਨੇ ਔਰ ਦੁਨੀਆ ਚੁੱਪ ਕਰਕੇ ਬੈਠੀ ਆ? ਉਹਨਾਂ ਕੋਲ ਕਿਹੜਾ ਬੰਬ ਫੜਿਆ ਹੈ ਜੀ, ਜਾਂ ਉਹਨਾਂ ਨੇ ਕਿਹੜਾ ਪਰਮਾਣੂ ਪ੍ਰੋਗਰਾਮ ਚਲਾਇਆ ਜਿਹਦੇ ਕਰਕੇ ਇਹ ਬੱਚਿਆਂ ਨੂੰ ਮਾਰਿਆ ਜਾ ਰਿਹਾ? ਬਹੁਤ ਵੱਡਾ ਸਵਾਲ ਆ ਸਾਰੀ ਦੁਨੀਆ ਦੇ ਇਸ ਵੇਲੇ ਸਾਹਮਣੇ। ਉੱਧਰੋਂ ਅਮਰੀਕਾ ਵਾਲੇ ਜਿਹੜੇ ਨੇ ਉਹ ਈਰਾਨ ਨੂੰ ਤਾਂ ਇਹ ਗੱਲ ਕਹਿ ਰਿਹਾ ਜੀ ਵੀ ਦੇਖੋ, ਤੁਹਾਨੂੰ ਅਸੀਂ 60 ਦਿਨ ਦਿੱਤੇ ਸੀਗੇ, ਤੁਸੀਂ ਗੱਲ ਨਹੀਂ ਕੀਤੀ ਤੇ 61ਵੇਂ ਦਿਨ ਇਸਰਾਈਲ ਨੇ ਹਮਲਾ ਕਰ ਦਿੱਤਾ। ਔਰ ਹੁਣ ਉਹ ਕਹਿੰਦੇ ਵੀ ਤੁਸੀਂ ਅਨਕੰਡੀਸ਼ਨਲ ਜਿਹੜਾ ਹੈਗਾ ਹਥਿਆਰ ਸਿੱਟ ਦਿਓ। ਪਰ ਉਹ ਜਿਹੜੇ ਖਮੇਨੀ ਹੋਰੀਂ ਆ ਜੀ, ਉਹਨਾਂ ਨੇ ਉੱਥੋਂ ਬਿਆਨ ਦਿੱਤਾ ਕੱਲ੍ਹ, ਉਹ ਕਹਿੰਦੇ ਜੀ ਵੀ ਜਿਹੜਾ ਵਿਅਕਤੀ ਇਹ ਗੱਲ ਕਹਿ ਰਿਹਾ ਸਾਨੂੰ, ਉਹ ਸਾਡੇ ਇਤਿਹਾਸ ਤੋਂ ਜਾਣੂ ਨਹੀਂ ਹੈ। ਹੁਣ ਇਹ ਨਹੀਂ ਜੀ ਪਤਾ ਇਹ ਗੱਲਾਂ ਬਾਤਾਂ ਇਸ ਦੁਨੀਆ ਨੂੰ ਕਿੱਥੇ ਲਿਜਾ ਕੇ ਖੜ੍ਹਿਆਂ ਕਰਦੀਆਂ ਨੇ। ਬੜੇ ਹੀ ਇੱਕ ਡਰਾਉਣੇ ਮੋੜ ਤੇ ਦੁਨੀਆ ਇਸ ਵੇਲੇ ਖੜ੍ਹੀ ਹੈ।